ਫਿਰ ਤੁਸੀਂ ਧੱਕਾ ਕਰਦੇ ਹੋ ਮੇਰੇ ਨਾਲ, ਇਹ ਤਾਂ ਕੰਮ ਤੁਹਾਡਾ ਮਾੜਾ ਹੀ ਹੈ। ਹੂੰ ਫਿਰ ਤਾਂ ਮੇਰੇ ਬੜ ਭੇੜੀ ਕਰੀ ਜਾਂਦੇ ਹੋ, ਇਹ ਕੰਮ ਤੁਹਾਡਾ ਮਾੜਾ ਨਹੀਂ ਹੈਗਾ। ਹੂੰ ਆਹ ਦੇਖ ਲੈ, ਚੋਰ ਨੇ ਲੱਕੇ ਜਾਂਦੇ ਹਨਾ। ਹੈਂ, ਮੋਰਨੀ ਦਾ ਚਾਹੀ ਇੱਥੇ ਵਧੀਆ ਨਜ਼ਾਰੇ ਲੈਂਦੀਆਂ ਹੁੰਦਾ ਇਹ, ਘੰਟਾ ਤੇ ਘੰਟਾ ਲਾ ਕੇ ਜਾਂਦੀਆਂ।
ਮੋਰਨੀ ਪਤਾ ਨਹੀਂ ਆ ਗਈ ਕਿ ਨਹੀਂ। ਹੂੰ ਆ ਖਾਂਦੇ ਆ ਨਾ ਕੱਖ।
ਇਹਦੇ 'ਚ ਉਹ ਹੈ ਨਾ, ਇਹਦੇ 'ਚ ਮਤਲਬ ਕੋਈ ਜੀਅ ਜੂ ਹੁੰਦੇ ਨੇ ਹਨਾ।
ਆਹ ਸੁੰਡੀ ਸਾਂਡੀ ਨਹੀਂ ਛੱਡਦੇ ਇਹ।
ਸੁੰਡੀ ਸੰਡੀ ਹਾਂ ਹਾਂ ਗਈਆਂ ਨੇ। ਹੂੰ
ਕੋਈ ਚੋਰਾਂ।
ਪਾਲੀਆਂ ਹੋਈਆਂ ਮੇਰੀਆਂ ਇਹ।
ਹੂੰ ਹੋਰ
ਹੈਂ, ਉਹ ਪਾਲੀਆਂ ਹੋਈਆਂ ਮੇਰੀਆਂ ਇਹ ਕਚੋਰੀਆਂ। ਦੇਖ ਵੀਰ ਜੀ, ਆਹ ਦੇਖ, ਆਹ ਦੇਖੋ ਮੇਰੇ
ਮੋਰਨੀ ਆਪਣੀ ਉੱਧਰ ਗਈ। ਮੋਰਨੀ ਕਿੱਧਰ ਗਈ ਬਾਬਾ ਜਾ?
ਮੋਰਨੀ ਤੇ ਯਾਰ ਕਈ ਦਿਨ ਹੋ ਗਏ ਦੱਸਦੇ ਨੇ, ਆਈ ਨਹੀਂ। ਚੰਦੇ ਆਹ ਦੇਖ, ਆਹ ਖਾਂਦੀਆਂ ਦੇਖੋ ਏ, ਆਹ ਦੇਖ ਖਾਂਦੀਆਂ, ਆਹ ਦੇਖ ਇਹ ਲੱਖੂ ਹੀ ਘਰੇ ਕਿਉਂ ਜਾਂਦੀਆਂ।
ਹੂੰ ਖਾਂਦੀਆਂ ਤੇ ਆਹੀ ਇਹ ਖਾਣ ਆਉਂਦੀ ਆਪਣੀ ਮੋਰਨੀ।
ਹਾਂ ਇੱਥੇ ਫਿਰਦੀ ਹੁੰਦੀ ਐ।
ਹਾਂ
ਆ ਚੌਲੇ ਚੱਪੇ ਹੈਂ।
ਹਾਂ
ਆਹ ਦੇ ਮੇਰਾ ਤਾਂ ਕੱਦੂ ਲੱਗਣ ਲੱਗ ਜਾਣਗੇ ਦਸ ਦਿਨਾਂ ਨੂੰ। ਹੂੰ ਬੱਲਾਂ ਚੱਲ ਪਈਆਂ।
ਟਮਾਟੇ ਚੱਲ ਪਏ, ਟਮਾਟੇ ਚੱਲ ਪਏ, ਟਮਾਟੇ ਚੱਲ ਪਏ ਹੈਂ।
ਹੈਂ, ਆਹ ਦੇਖ, ਹੈਂ ਆਹ ਦੇਖ ਚੱਲ ਪਈ ਭਿੰਡੀ ਵੀ।
ਚੱਲ ਗਏ ਬਾਬਾ, ਚੱਲ ਗਏ।
ਹੈਂ, ਚੱਲਦੇ ਆ, ਆਹ ਲੈ ਜਾ ਤੋ- ਤੋੜ ਕੇ ਮਿਰਚਾਂ ਦੋ ਲੈ, ਇਹਦੇ ਵਾਸਤੇ ਦੋ ਦਾ ਤੋੜ ਲੈ ਭਿੰਡੀਆਂ।
ਦੋ ਦੇ ਹੁੰਦਾ ਪੰਜ ਹੈ।
ਹੋਰ ਯਾਰ।
ਬਸ ਦੋ ਤਾਂ ਵਾਧੂ ਆ, ਦੋ ਵਾਧੂ ਉਹਨੂੰ, ਦੋ ਮਿਰਚਾਂ ਤੋੜ ਦੇ ਬਸ।
ਹੂੰ ਲੈ ਮਿਰਚ ਹੋਰ ਤੋੜ ਦੇਣਾ ਤੇ ਉਹਨੂੰ ਚੌਲੇ ਦੇਵਾਂ ਦੋ।
ਇੰਨਾ ਤਾਂ ਮੁੱਕਦਾ ਨਹੀਂ ਉਹਨੂੰ। ਚੌਲੇ ਤੋੜ ਦੇ ਦੋ ਬਸ। ਹਾਂ ਖਾ ਲਾ ਪੁੰਨਾ।
ਚੌਲੇ ਵੀ ਖਾਂਦਾ ਯਾਰ ਮੈਂ ਫੇਰ ਵੀ ਪੁੰਨ ਆ ਯਾਰ ਹਨਾ, ਜਾਨਵਰ ਦਾ ਢਿੱਡ ਭਰਦਾ ਤਰਸੀਸ ਹੀ ਦਿੰਦਾ ਤਰਸੀਸ।
ਹੋਰ ਢਿੱਡੋਂ ਭਰਦਾ ਖਾਂਦੇ ਤਾਂ ਉਹ ਬਾਬਾ ਯਾਰ, ਖਾਂਦਾ ਤਾਂ ਉਹ।
ਹੈਂ, ਖਾਂਦਾ ਖਾਊਗਾ ਹੋਰ ਛੱਡਦਾ, ਇਹ ਦਾਣੇ ਕੱਢ ਕੱਢ ਖਾ ਜਾਂਦਾ।
ਚੱਲ ਬਸ ਆਇਆ।
ਚੱਲ ਮੈਂ ਤਾਂ ਚੌਲੇ ਤੋੜਦਾ, ਹੋਰ ਫਿਰ ਸਬਜ਼ੀ ਬੋਰ ਲਾਈ ਜਾਂਦੇ ਆ। ਮੈਂ ਦੇਖ ਚੌਲੇ ਬਾਈ ਹੋਰ ਇਹ ਜਿਹੜੇ ਬੰਦੇ ਮਿਹਨਤੀ ਯਾਰ ਕਰ ਸਕਦੇ ਸਬਜ਼ੀ, ਬੁੜੇ ਜਿਹੇ ਹੱਥ ਨਹੀਂ ਲਾਉਂਦੇ, ਤਾਂ ਸੇ ਤਾਂ ਸੇ ਕੱਢੀ ਜਾਂਦੇ ਨੇ। ਭੁੱਲ ਤੇਰਾ ਕੀ ਛੰਦਿਆ, ਮੈਂ ਤਾਂ ਕਰਦਾ ਹੀ ਆ ਰੋਟੀ ਜੋਗਾ। ਹੈਂ, ਆ ਦੇਖ ਪੰਜਾਹ ਰੁਪਈਆਂ ਦੀ ਸਬਜ਼ੀ ਚੌਲੇ ਪੈ ਜਾ, ਅੱਜ ਮਿਲ ਨਹੀਂ ਰਹੇ, ਸੱਤਰ ਰੁਪਈਏ ਵੀ ਨਹੀਂ ਮਿਲਦੇ।
ਨਾਲੇ ਬਾਰੀਆਂ ਛੱਡਦੇ ਆ, ਨਾਲੇ ਉਧਰ ਕੁੱਟਦੇ ਆ।
ਹੈਂ, ਹਾਂ ਆਦੇ ਮੇਰੇ ਗਵਾਰਾ ਵੀ ਹੋ ਗਿਆ ਦਾਲ ਵਾਲਾ। ਹੈਂ, ਅੰਗੂਰਾਂ ਦੀਆਂ ਬੱਲਾਂ ਵਾਧੂ, ਮਾਲਕ ਨੇ ਕਿਰਪਾ ਕਰ ਰੱਖੀ ਵਾਲੇ।
ਆਪਾਂ ਨੱਪੀ ਵਾ ਕਲਮਾਂ ਗਾਂ ਲਾਵਾਂਗੇ।
ਚੰਗਾ ਮੇਰੇ ਕੋਲ ਹੈਗੀਆਂ, ਕੋਈ ਨਹੀਂ ਦੇ ਦੂੰ ਤੈਨੂੰ ਕਲਮ। ਵਾਹਿਗੁਰੂ ਸੱਚੇ ਪਾਤਸ਼ਾਹ। ਆਹ ਦੇਖ ਬਾਈ ਜੀ ਚੌਲੇ, ਕਹਿੰਦੇ ਆਪੇ ਬੀਜੋ ਤੇ ਆਪੇ ਖਾਓ। ਹੈਂ, ਹੁਣ ਆਪਾਂ ਚੌਲੇ ਤੋੜਨ ਲੱਗੇ ਹਾਂ ਤੇ ਚੌਲਿਆਂ ਦੀ ਦਾਲ ਬਣਾਵਾਂਗੇ ਸਬਜ਼ੀ। ਤੇ ਵੇਖੋ ਕਿੰਨੇ ਸੋਹਣੇ ਚੌਲੇ ਲੱਗੇ ਆ।
ਤੇ ਕਰ ਹੀ ਸਕਦੇ ਹਾਂ ਆਪਾਂ ਤਾਂ ਮਿਹਨਤ। ਥੋੜ੍ਹਾ ਬਹੁਤਾ ਥਾਂ ਇੱਥੇ ਅੱਧੀ ਕੁ ਕਨਾਲ ਤੇ ਸਬਜ਼ੀ ਸੁਬਜ਼ੀ ਲਾ ਲਈਦੀ ਹੈ, ਸਾਰਾ ਪਰਿਵਾਰ ਖਾਂਦਾ ਸੁੱਖ ਨਾਲ, ਹੈਂ। ਮੌਜਾਂ ਮਾਰਦੇ ਹਾਂ ਗੁਰੂ ਦੀ ਕਿਰਪਾ ਨਾਲ। ਤੇ ਅੱਜ ਕੱਲ੍ਹ ਮੁੱਲ ਦੀ ਸਬਜ਼ੀ ਬਾਈ ਨਾ ਖਾਇਆ ਕਰੋ, ਆਪਦੀ ਲਾਇਆ ਕਰੋ, ਮਿਹਨਤ ਕਰਿਆ ਕਰੋ, ਹੈਂ। ਆਹ ਦੇਖੋ ਕਿੰਨੇ ਸੋਹਣੇ ਚੌਲੇ, ਕਈ ਵਾਰਾਂ ਦਾਲ ਤੇ ਦੁੱਪ ਧਰ ਲਈ ਇਹਨਾਂ ਦੀ, ਹੂੰ। ਤੇ ਹੁਣ ਛੋਟੇ ਚੌਲੇ ਹੋਰ ਲਾ ਛੱਡੇ ਆ, ਹੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।